ਕੌਡੀ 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 ਕੌਡੀ।
ਨੂੰ ਰੇਡਰ ਦਿੰਦੇ ਮੱਥਾ ਟੇਕ ਕਈ ਵਾਰੀ ਕਬੱਡੀ ਦੇ ਕੌਣ ਜੱਫਾ ਲਾਉਂਦਾ ਹਰਿਆਣੇ ਦਾ ਸ਼ੋਰਾ ਆ ਮੰਨੇ ਪਰਮੰਨੇ ਕਬੱਡੀ ਖਿਡਾਰੀਆਂ ਦੇ ਵਿੱਚੋਂ। ਆਓ ਇਧਰੇ ਪਾਸੇ ਕੋਸ਼ਿਸ਼ ਚੱਲਦੀ ਹੋਈ, ਮਨੀਸ਼ ਮੰਨਿਆ ਪਰਮੰਨਿਆ, ਮੰਨਿਆ ਪਰਮੰਨਿਆ ਕਬੱਡੀ ਖਿਡਾਰੀ ਪਹਿਲੀ ਰੇਡ ਦੇ ਉੱਪਰ ਬੱਲੇ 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 ਕਬੱਡੀ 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 ਹੈ। ਹਾਂ ਨਰੀਸ ਬੜਾ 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 ਲੈ ਵੀ ਉਮਰੀਆਣੇ ਵਾਲਿਆ ਕਰਦੇ।
ਉੱਤਰ ਦਾ ਵੀ ਨਾਮ ਵੱਡਾ, ਸੁਲਤਾਨ ਦਾ ਵੀ ਨਾਮ ਵੱਡਾ। ਗੱਲ ਲਾਲੀ ਢੇਸੀ ਦੀ ਚੱਲਦੀ ਹੈ, ਭਾਣੇ ਵਾਪਰ ਜਾਂਦੇ ਨੇ, ਇਨਸਾਨ ਚਲੇ ਜਾਂਦੇ ਨੇ। ਆਓ ਸਾਹਮਣੇ ਨੌਜਵਾਨ ਗੱਭਰੂ, ਉਧਰ ਲੱਗ ਗਿਆ ਸ਼ੀਲੂ, ਲੱਗ ਗਿਆ ਸ਼ੀਲੂ। ਉਹ ਵੱਡੇ ਬੰਦੇ, ਆਹ ਵੱਡੇ ਬੰਦੇ, ਐਨ ਸਿਰਾ ਹੋਈ ਜਾਂਦਾ। ਦੇਖਦਾ ਫੜ ਕੇ ਜਮਾਨਾ ਯਾਰੋ ਕੌਡੀ ਇਹਦੀ ਦੇਖਦਾ। ਆਹ ਜੌਂਡੀਅਰ ਵਾਲੀਆਂ ਪੈਣ ਲੱਗ ਪਈਆਂ, ਆਹ ਜੌਂਡੀਅਰ ਵਾਲੀਆਂ ਪੈਣ ਲੱਗ ਪਈਆਂ। ਤੇ ਤਰਸੇਮ ਸਿੰਘ ਭੰਡਾਲ ਦਾ ਵੱਡੀ ਕੱਪ ਹੈ। ਆਹ ਸਾਹਮਣੇ ਬੁਲਟ ਖੀਰਾ ਵਾਲੀਆ ਤੇ ਸ਼ੀਲੂ, ਸ਼ੀਲੂ ਹਟ ਜਾ ਪਾਸੇ ਬਿੱਲਿਆ, ਹਟ ਜਾ ਪਾਸੇ ਬਿੱਲਿਆ। ਆ ਮੇਲਾ ਕਿ
ਕੌਣ ਆ ਗਿਆ? ਕਹਿੰਦੇ ਬੁਲਟ ਆ ਗਿਆ। ਇਹ ਦਲੇਰ ਹੈ, ਬਾਬੇ ਦੀ ਮਿਹਰ ਹੈ। ਆਹ ਦਿਓਲੇ ਵਾਲੇ ਨੇ ਲਿਆ ਕੇਰਾ, ਛੁੱਟ ਗਿਆ ਫੇਰ ਕਮਾਲਪੁਰੇ ਸੁਰਰਾ ਸੁਰਰਾ ਮਨ ਸਿੰਘ ਦੁੜ ਦੀ ਪਈ ਹੋਈ ਰੇਡ ਚਾਰ ਜਾਫੀਆਂ ਵਿੱਚੋਂ। ਹੁਣ ਕਿਹੜਾ ਨੌਜਵਾਨ, ਇਹਦਾ ਦੌਰ ਹੈ, ਇਹਦੀ ਟੌਰ ਹੈ, ਇਹਦਾ ਮੁੱਲ ਹੈ ਵਿੱਚ ਕਰੋੜ। ਸ਼ੀਲੂ ਦਾ ਨਾ ਲੱਭਦਾ ਦੁਨੀਆ ਕਹਿੰਦੀ ਕੋਈ ਤੋੜ। ਪਾ ਗਿਆ ਬੁਲਟ ਕਮਾਲਪੁਰ, ਸ਼ੀਲੂ ਤੇ ਦੋ ਦੋ ਪਾਈ ਜਾਂਦਾ, ਸ਼ੀਲੂ ਤੇ ਤਿੰਨ ਤਿੰਨ ਪਾਈ ਜਾਂਦਾ। ਹਾਉ ਵੇਖਣਾ ਏ ਪੰਗਾ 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 ਪੈਂਦਾ ਬੁਲਟ ਕਿੱਥੇ ਰਹਿੰਦਾ ਕਮਾਲਪੁਰਾ। ਸ਼ੀਲੂ ਜਿੱਤੂ, ਮੈਂ ਕਹਿਣਾ ਜਿੱਤੂਗਾ ਕੋਈ ਹੋਰ, ਪਰ ਸ਼ੀਲੂ ਕਹਿੰਦਾ ਜਿੱਤਣਾ ਹੀ ਜਿੱਤਣਾ। ਬੁਲਟਾ ਜੀਓ ਬੁਲਟਾ, ਜੀਓ ਬੁਲਟਾ। ਬੱਤੀ ਪਾਈਆਂ ਕਿਤੇ ਸਵਰਨੇ ਵੈਲੀ ਨੇ ਬੱਤੀ ਪਾਈਆਂ, ਅੱਜ ਕਿੰਨੀਆਂ ਬੁਲਟ ਪਾਉਂਦਾ। ਉਸਤਾਦ ਜੀ ਕਰ ਦਿਓ ਸਿਫਤ ਯਾਰਾ।
ਰਿਕਾਰਡ ਆ ਬੁਲਟ ਤੇ ਸ਼ੀਲੂ ਦਾ ਮੁਕਾਬਲਾ, ਬੱਲੇ ਕਬੱਡੀ। ਇਹ ਮੁੰਡਾ ਹਟ ਗਿਆ ਪਿੱਛੇ, ਦਲੇਰੀ ਵੱਡੀ, ਹੱਟ ਕਬੱਡੀ, ਹੁਣ ਦਲੇਰੀ ਵੱਡੀ, ਕਬੱਡੀ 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 ਕਬੱਡੀ। ਏ ਹਾ ਹਾ ਹਾ
ਠਾ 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 ਹੋ ਗਈ ਮੇਰੇ ਵੀਰੋ। ਸੁੱਖਾ ਢਾਲੀ ਪੁੱਜੇ ਹੋਏ ਨੇ ਕੈਨੇਡਾ ਦੇ ਐਡਮਿੰਟਨ ਸ਼ਹਿਰ ਤੋਂ ਮੇਰੇ ਵੀਰੋ, ਤਖਤੂਪੁਰੇ ਵਾਲੇ, ਉਹਨਾਂ ਦਾ ਧੰਨਵਾਦ ਹੈ। ਸੁੱਖਾ ਢਾਲੀਵਾਲ ਪੁੱਜਿਆ ਹੋਇਆ ਹੈ। ਬਰਾੜ ਸਾਹਿਬ ਤੇ ਲੋਪੋ ਵਾਲੇ ਨੂੰ ਉਦੋਂ ਕੋਈ ਜਾਣਦਾ ਨਹੀਂ ਸੀ, ਜਦੋਂ ਸੁੱਖਾ ਢਾਲੀਵਾਲ ਲੈ ਕੇ ਗਿਆ। ਆਹ ਸ਼ੀਲੂ ਹੈ ਹਰਿਆਣੇ ਵਾਲਾ, ਆਹ ਟੱਕਰ ਇਹ ਨੌਜਵਾਨ ਕੇ ਰੇਡਰਾਂ ਨੂੰ ਕਰਦਾ ਇਲੂ ਇਲੂ, ਕਮਾਲਪੁਰੇ ਜੱਫੇ ਲਾਈ ਜਾਂਦਾ ਹਰਿਆਣੇ ਵਾਲਾ ਸ਼ੀਲੂ, ਕਮਾਲਪੁਰੇ ਜੱਫੇ ਲਾਈ ਜਾਂਦਾ। ਛਾਇਆ ਹੋਇਆ ਸੁੱਖੇ ਸ਼ੋਕਰ ਨੂੰ ਮਾਣ ਹੈ ਮੁੰਡੇ ਦੀ ਖੇਡ ਤੇ। ਆਹ ਨੌਜਵਾਨ ਦੀ ਪਈ ਹੋ ਰੇਡ, ਆਹ ਵੀ ਅਵਤਾਰ ਸਿੰਘ ਤਾਰੀ ਦਾ ਚਹੇਤਾ, ਆਹ ਟੱਕਰ ਸਿਰੇ ਦੀ ਹੈ। ਆਹ ਟੱਕਰ ਦਾ ਕੋਈ ਮੁੱਲ ਨਹੀਂ, ਆਹ ਟੱਕਰ ਦਾ ਕੋਈ ਮੁੱਲ ਨਹੀਂ। ਕੱਲ੍ਹ ਨੂੰ ਸੱਥਾਂ ਦੇ, ਕੱਲ੍ਹ ਨੂੰ ਖੁੰਡਾਂ ਦੇ, ਕੱਲ੍ਹ ਨੂੰ ਵਟਸਐਪਾਂ ਦੇ, ਕੱਲ੍ਹ ਨੂੰ ਫੇਸਬੁੱਕਾਂ ਤੇ ਗੱਲਾਂ ਹੋਣੀਆਂ ਕੀ ਹੋਣੀਆਂ ਵੀ ਕਮਾਲਪੁਰੇ ਬੁਲਟ ਨੂੰ ਸ਼ੀਲੂ ਨੇ ਜੱਫਾ ਲਾਇਆ।
ਸੋ ਸ਼ੁਭ ਅਮਰੀਕਾ ਵੱਲੋਂ ਬੁਲਟ ਦੇ ਵਾਸਤੇ ਇੱਕ ਇੱਕ ਰੇਡ ਦੇ ਵਾਸਤੇ ਐਵੇਂ ਨਹੀਂ ਤਾੜੀਆਂ ਵੱਜਦੀਆਂ ਲੋਕਾਂ ਦੇ ਦਿਲਾਂ ਦੇ। ਆਹ ਰਾਜ ਕਰਨ ਵਾਲਾ ਕਬੱਡੀ ਖਿਡਾਰੀ ਹਰ ਜੋ ਪਾਸੇ ਸ਼ੀਲੂ, ਸ਼ੀਲੂ ਤੇ ਬੁਲਟ, ਆਹ ਸ਼ੀਲੂ ਤੇ ਬੁਲਟ ਦਾ ਮੁਕਾਬਲਾ। ਕਬੱਡੀ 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 ਕਬੱਡੀ
ਚੱਲ ਗਿਆ ਚੱਕਰ। ਕਮਾਲਪੁਰੇ ਕਮਾਲ ਦੀ ਗੱਲ ਹੈ, ਕਮਾਲਪੁਰੇ ਕਮਾਲ ਹੋਈ ਜਾਂਦੀ ਹੈ।
ਬੱਲੇ
ਕਮਾਲਪੁਰੇ ਮੱਖਣ ਅਲੀ ਦੀ ਕਮਾਲ ਹੋਈ ਜਾਂਦੀ ਹੈ, ਦੁਨੀਆ ਕਬੱਡੀ ਦੇ ਦਿਆਲ ਹੋਈ ਜਾਂਦੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਕਬੱਡੀ ਕਿੰਗ ਤੇ ਲਾਈਵ ਤੇਰਾਂ ਤੇਰਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਜੀ।